ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਅੰਬਰੇਲਾ ਫਰਾਕ ਦੀ ਕਟਿੰਗ। ਤਾਂ ਇਹਦਾ ਨਾਪ ਹੈਗਾ, ਅੰਬਰੇਲਾ ਫਰਾਕ ਦੀ ਲੈਂਥ ਹੈਗੀ ਹੈ ਸੰਤਾਲੀ ਇੰਚ ਅਤੇ ਉਹਦੀ ਪੇਟੀ ਦੀ ਲੈਂਥ ਹੈਗੀ ਆ ਚੌ ਚੌਦਾਂ ਇੰਚ ਅਤੇ ਛਾਤੀ ਸਾਢੇ ਸਤਾਰਾਂ, ਕਮਰ ਸਾਢੇ ਚੌਦਾਂ, ਬਾਂਹ ਦੀ ਲੰਬਾਈ ਹੈਗੀ ਹੈ ਸਾਢੇ ਸਤਾਰਾਂ, ਮੂਹਰੀ ਦੀ ਹੈਗੀ ਆ ਛੇ। ਤਾਂ ਆਪਾਂ ਪਹਿਲਾਂ ਆਪਾਂ ਜਿਹੜੀ ਉੱਪਰਲੀ ਫਰਾਕ ਦੀ ਉੱਪਰਲੀ ਪੇਟੀ ਹੁੰਦੀ ਹੈ ਉਹ ਲਾਵਾਂਗੇ। ਉਹਦੀ ਲੰਬਾਈ ਹੈਗੀ ਹੈ ਚੌਦਾਂ ਇੰਚ। ਚੌਦਾਂ ਇੰਚ ਦੇ ਵਿੱਚ ਐਡ ਕਰਾਂਗੇ ਆਪਾਂ ਇੱਕ ਇੰਚ। ਇਹ ਆਪਾਂ ਪੇਟੀ ਲਾਤੀ ਹੈ, ਕਿਰਾਂ ਪੇਟੀ ਦਾ ਕੱਪੜਾ ਕਿਰਾਂ ਲਾ ਕੇ ਰੱਖਤਾ, ਬਾਅਦ 'ਚ ਇਹਦੀ ਕਟਿੰਗ ਕਰਾਂਗੇ। ਤਾਂ ਹੁਣ ਆਪਾਂ ਬਾਜੂ ਕਟਿੰਗ ਕਰਨੀ ਹੈ। ਬਾਜੂ ਦੀ ਲੰਬਾਈ ਸਾਢੇ ਸਤਾਰਾਂ ਇੰਚ, ਤਾਂ ਢਾਈ ਇੰਚ ਵਿੱਚ ਐਡ ਕਰਾਂਗੇ। ਇਹਨੂੰ ਖਿੱਚ ਕੇ ਉਤਾਰ ਦਾਂਗੇ ਆਪਾਂ, ਇਸ ਤਰ੍ਹਾਂ ਲਾ ਦਾਂਗੇ ਬਾਂਹ। ਇਹ ਆਪਣੀ ਬਾਂਹ ਲੱਥ ਗਈ ਹੈ। ਤਾਂ ਇਹ ਪੇਟੀ ਜਿਹੜਾ ਆਹ ਵਾਲਾ ਵਾਧਾ ਕੱਪੜਾ, ਇਹਦੇ ਵਿੱਚੋਂ ਆਪਾਂ ਥੱਲੜਾ ਜਿਹੜਾ ਘੇਰਾ ਹੁੰਦਾ ਅੰਬਰੇਲਾ ਫਰਾਕ ਦਾ, ਉਹ ਕਟਿੰਗ ਕਰਦੇ ਹਾਂ। ਹਾਂਜੀ, ਇਹ ਆਪਾਂ ਦੂਹਰਾ ਕਰਕੇ ਕੱਪੜਾ ਸਾਰਾ ਵਿਛਾ ਲਿਆ, ਫੋਲਡ ਕਰ ਲਿਆ। ਤਾਂ ਹੁਣ ਆਪਾਂ ਇਹਦੀ ਅੰਬਰੇਲਾ ਘੇਰੇ ਦੀ ਕਟਿੰਗ ਕਰਦੇ ਹਾਂ। ਤਾਂ ਇਹ ਸਾਰਾ ਵਿਛਾ ਕੇ ਤਾਂ ਇੱਧਰੋਂ ਚੱਕਣਾ ਆਪਾਂ।
ਤਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਸਾਰੇ ਵਾਲ ਕੱਢ ਲਾਂਗੇ ਆਪਾਂ। ਤਾਂ ਫਰਾਕ ਦੀ ਜਿਹੜੀ ਲੰਬਾਈ ਹੈਗੀ ਆ ਸੰਤਾਲੀ ਇੰਚ ਆ। ਉੱਪਰਲੀ ਜਿਹੜੀ ਆਪਾਂ ਪੇਟੀ ਪਾਉਣੀ ਆ ਉਹ ਆਪਾਂ ਚੌਦਾਂ ਇੰਚ ਪਾਉਣੀ ਸੀ। ਤਾਂ ਜਿਹੜਾ ਨੀਚੇ ਵਾਲਾ ਹੋਊਗਾ ਆਪਣਾ ਘੇਰਾ, ਇਹਦੀ ਲੰਬਾਈ ਹੈਗੀ ਆ ਬੱਤੀ ਇੰਚ। ਤਾਂ ਇੱਥੋਂ ਆਪਾਂ ਚੌਦਾਂ ਇੰਚ ਰੱਖਾਂਗੇ। ਤਾਂ ਅੱਧਾ ਅੱਧਾ ਇੰਚ ਮਾਰਜਨ ਰੱਖਣਾ ਆਪਾਂ। ਬੱਤੀ ਇੰਚ ਦੇ ਵਿੱਚ ਆਪਾਂ ਤਿੰਨ ਇੰਚ ਐਡ ਕਰਾਂਗੇ। ਆਪਾਂ ਸਾਰੇ ਨਿਸ਼ਾਨ ਲਾ ਲਏ ਆ। ਇਹ ਦੋਨੇ ਬੈਕ ਵਾਲਾ ਤੇ ਮੂਹਰਲਾ ਪੱਲਾ ਦੋਨੇ ਕਟਿੰਗ ਹੋ ਜਾਣਗੇ। ਇਹ ਜਿਹੜਾ ਇੱਕ ਪਾਸੋਂ ਥੋੜਾ ਜਿਹਾ ਘਟਦਾ ਸੀ, ਆਪਾਂ ਇਹਦੇ ਨਾਲ ਐਡ ਕਰ ਲਾਂਗੇ। ਤਾਂ ਇਹਨੂੰ ਸਾਈਡ ਤੇ ਰੱਖਾਂਗੇ। ਤਾਂ ਇਹਦੇ ਆਪਾਂ ਨਿਸ਼ਾਨ ਲਾ ਲਾਂਗੇ ਜਿੱਧਰ ਆਪਾਂ ਜੋੜਨਾ। ਇਹ ਆਪਣੀ ਅੰਬਰੇਲਾ ਫਰਾਕ ਦਾ ਘੇਰਾ ਲੱਗ ਚੁੱਕਿਆ।